ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਬੱਚਾ ਹੋਰ ਰੱਬ ਦੀ ਮੂਰਤ ਸਾਡੇ ਘਰ ਚ ਆਇਆ, ਸੁਮਨਪ੍ਰੀਤ। ਮਾਂ ਬਾਪ ਦੋਨੋਂ ਸਿੱਧਰੇ ਆ ਵਿਚਾਰੇ, ਉਹ ਕੁੱਟੀ ਹੋਈ ਜਾਂਦੇ ਆ ਇਹਨੂੰ, ਉਹਨੂੰ ਸੋਝੀ ਹੋਈ ਨਹੀਂ। ਪਿਓ ਨੂੰ ਤਾਂ ਬਾਹਲਾ ਹੀ ਕੁੱਟਦਾ, ਪਿਓ ਤਾਂ ਇਹਨੂੰ ਬੰਨ ਕੇ ਰੱਖਦਾ ਸਾਰਾ ਦਿਨ। ਸੁਮਨਪ੍ਰੀਤ ਨੰਗਾ ਹੀ ਘੁੰਮੀ ਜਾਂਦਾ। ਮਾਂ ਨੂੰ ਜਮਾਂ ਹੀ ਸੋਝੀ ਨਹੀਂ ਹੈਗੀ ਔਰ ਉਹਨਾਂ ਨੇ ਕੁੱਟ-ਕੁੱਟ ਕੇ ਇਹਦਾ ਨਾਸ ਮਾਰਿਆ ਪਿਆ ਬੱਚੇ ਦਾ ਵਿਚਾਰੇ ਦਾ। ਤੇ ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਪਤਵੰਤੇ ਸੱਜਣ ਇੱਥੇ ਸਾਡੇ ਕੋਲ ਲੈ ਕੇ ਆਏ ਸੀਗੇ ਤੇ ਵਾਹਿਗੁਰੂ ਕਿਰਪਾ ਕਰੇ ਸੁਮਨਪ੍ਰੀਤ ਸਿੰਘ ਹੁਣ ਇੱਥੇ ਰਹਿ ਕੇ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕੇ, ਅਸੀਂ ਇਹਦੇ ਮਾਂ-ਬਾਪ ਬਣ ਸਕੀਏ। ਚਾਈਲਡ ਵੈਲਫੇਅਰ ਵੱਲੋਂ, ਸੀ ਡਬਲਯੂ ਸੀ ਵੱਲੋਂ ਇਹਨੂੰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਰਿਕਮੈਂਡ ਕੀਤਾ ਗਿਆ ਵਾ। ਹੁਣ ਅਸੀਂ ਇਹਨੂੰ ਬੱਚੇ ਨੂੰ ਆਪਣੇ ਸੁਪਨਿਆਂ ਦੇ ਘਰ ਲੈ ਕੇ ਜਾ ਰਹੇ ਹਾਂ, ਜਿੱਥੇ ਇਹ ਦੂਸਰੇ ਬੱਚਿਆਂ ਦੇ ਵਿੱਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੂਗਾ। ਬੋਲੇ ਸੋ ਨਿਹਾਲ। ਸੁਪਨਿਆਂ ਦੇ ਘਰ ਵਿੱਚ ਕਦਮ ਧਰ ਲਿਆ ਸਾਡੇ ਸੁਮਨਪ੍ਰੀਤ ਸਿੰਘ ਨੇ। ਕਰਿਓ ਜੀ ਅਰਦਾਸ ਇਸ ਬੱਚੇ ਲਈ, ਇਸ ਬੱਚੇ ਦੀ ਚੜ੍ਹਦੀ ਕਲਾ ਲਈ, ਇਸ ਬੱਚੇ ਦੀ ਤੰਦਰੁਸਤੀ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਇਹ ਦੇਖੀਆਂ ਵੀਡੀਓ, ਇਹ ਧੰਨਵਾਦ ਆ ਸਰਪੰਚ ਸਾਹਿਬ ਉਹਨਾਂ ਦਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ। ਬਾਈ ਉਹਨਾਂ ਨੇ ਬਾਈ ਉਹਨਾਂ ਨੇ ਕੀ ਕੀਤਾ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਬੱਚੇ ਦੀ ਹਾਲਤ ਦਿਨੋਂ ਦਿਨ ਬਦ ਤੋਂ ਬਦਤਰ ਹੋਈ ਜਾਂਦੀ ਆ, ਇਹਨਾਂ ਨੇ ਆਪਣੇ ਪੱਧਰ ਤੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਵੀ ਕਿਸੇ ਤਰੀਕੇ ਬੱਚੇ ਨੂੰ ਦਵਾਈ, ਇਹਨਾਂ ਨੂੰ ਦਵਾਈ ਦਿਵਾਉਣੀ, ਇਹਨਾਂ ਦੀ ਥੋੜੀ ਕਾਉਂਸਲਿੰਗ ਕਰਨੀ, ਪਰ ਕਿਸੇ ਤਰੀਕੇ ਸਮੱਸਿਆ ਦਾ ਹੱਲ ਨਹੀਂ, ਸਮੱਸਿਆ ਵੱਧਦੀ ਗਈ। ਫਿਰ ਵੀਰੇ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸੀ ਡਬਲਯੂ ਸੀ ਨਾਲ, ਚਾਈਲਡ ਵੈਲਫੇਅਰ ਨਾਲ ਸੰਪਰਕ ਕੀਤਾ। ਫਿਰ ਇੱਥੇ ਬੱਚੇ ਨੂੰ ਲੈ ਕੇ ਆਏ ਸਾਡੇ ਕੋਲ। ਅੱਜ ਇਹ ਬੱਚੇ ਨੂੰ ਛੱਡਣ ਆਏ ਨੇ ਸਾਡੇ ਕੋਲੇ। ਇਹਦੇ ਮੰਮੀ ਪਾਪਾ ਵੀ ਨਾਲ ਆ। ਅਸਲ 'ਚ ਕੱਲ ਆਏ ਸੀ ਲੈ ਕੇ ਬੱਚੇ ਨੂੰ, ਕੱਲ ਫਿਰ ਇਕੱਲੇ ਬੱਚੇ ਨੂੰ ਲੈ ਕੇ ਆਏ ਸੀ। ਅਸੀਂ ਕਿਹਾ ਸੀ ਵੀ ਤੁਸੀਂ ਮੰਮੀ ਪਾਪਾ ਨੂੰ ਵੀ ਇੱਕ ਵਾਰੀ ਜ਼ਰੂਰ ਲਿਆਓ, ਵੀ ਅਸੀਂ ਚਾਹੁੰਦੇ ਹਾਂ ਵੀ ਜੇ ਉਹ ਵੀ ਮੰਨ ਜਾਣ ਤਾਂ ਆਪਾਂ ਉਹਨਾਂ ਨੂੰ ਵੀ ਨਾਲ ਰੱਖ ਲਈਏ, ਵੀ ਚਲੋ ਤਿੰਨੇ ਹੀ ਇੱਥੇ ਰਹਿ ਪੈਣਗੇ। ਜੇ ਬੱਚਾ ਸਾਡੇ ਕੋਲ ਰਹਿ ਜਾਊ, ਜੇ ਮੰਮੀ ਪਾਪਾ ਨੇ ਮੁੜਨਾ ਉਹ ਮੁੜ ਜਾਣਗੇ ਬਾਅਦ 'ਚ ਥੋੜਾ ਟਾਈਮ ਲਾ ਕੇ, ਵੀ ਚਲੋ ਉਹਨਾਂ ਨੂੰ ਵੀ ਦਵਾਈ ਬੂਟੀ ਦਵਾ ਕੇ ਤਾਂ ਦੇਖੀਏ। ਪਰ ਬਾਈ ਗੁਰਦੀਪ ਸਿੰਘ ਐਗਰੀ ਨਹੀਂ ਕਰ ਰਿਹਾ ਰਹਿਣ ਲਈ, ਕਹਿੰਦਾ ਨਹੀਂ ਮੈਂ ਫੇਰ ਆ ਜਾਊਂਗਾ, ਮਨ ਨਹੀਂ ਰਿਹਾ ਵੀ ਮੈਂ ਇੱਥੇ ਰਹਿਣਾ ਵਾ। ਔਰ ਇਹ ਤਾਂ ਵਿਚਾਰੀ ਭਗਤਣੀ ਆ, ਇਹਨੂੰ ਤਾਂ ਜਿਵੇਂ ਉਹਨੇ ਕਹਿ ਦੇਣਾ ਇਹਨੇ ਤਾਂ ਉਵੇਂ ਹੀ ਕਰਨਾ ਵਾ।
ਦੇਖੋ, ਆਪਣੇ ਪਿੰਡਾਂ ਦੇ ਵਿੱਚ ਕਈ ਵਾਰੀ ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਕਿਸੇ ਪਰਿਵਾਰ ਦੇ, ਕੋਈ ਬੱਚਾ ਜਨਮ ਤੋਂ ਮੰਦਬੁੱਧੀ ਆ ਜਾਂ ਕੋਈ ਕੋਈ ਇਸ ਤਰ੍ਹਾਂ ਦੇ ਵੀਰ ਨੇ ਜਾਂ ਇਹੋ ਜਿਹੇ ਵਿਆਹੇ ਹੋਏ ਜੋੜੇ ਨੇ ਜਾਂ ਕੋਈ ਇਕੱਲੀ ਭੈਣ ਆ, ਕੋਈ ਬ- ਇਕੱਲਾ ਵੀਰ ਆ। ਅੱਗੇ ਜੇ ਕੋਈ ਇਦਾਂ ਦਾ ਪਿੰਡ 'ਚ ਬੰਦਾ ਹੁੰਦਾ ਸੀ ਤਾਂ ਉਹ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ ਤੇ ਸਾਰਾ ਪਿੰਡ ਹੀ ਉਹਨਾਂ ਦੀ ਸਪੋਰਟ ਕਰਦਾ ਸੀਗਾ ਤੇ ਉਹਨੂੰ ਹਰ ਤਰੀਕੇ ਨਾਲ ਉਹਨਾਂ ਨੂੰ ਖੁਸ਼ ਰੱਖਣ ਦਾ ਯਤਨ ਕਰਦੇ ਸੀ ਲੋਕ। ਪਰ ਅੱਜ ਕੱਲ ਮਾਂ ਪਿਓ ਕੋਲੇ ਜਾਂ ਆਪਣੇ ਵੱਡੇ ਵਡੇਰਿਆਂ ਕੋਲੇ ਉਹਨੂੰ ਬੰਨ੍ਹ ਕੇ ਰੱਖਣ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਰਹਿ ਜਾਂਦਾ, ਕਿਉਂਕਿ ਲੋਕਾਂ ਦੀ ਬਰਦਾਸ਼ਤ ਸ਼ਕਤੀ ਘਟੀ ਹੋਈ ਹੈ ਬਹੁਤ ਜ਼ਿਆਦਾ। ਲੋਕ ਬਿਲਕੁਲ ਟੋਲਰੇਟ ਨਹੀਂ ਕਰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਇਹ ਮੈਂਟਲੀ ਠੀਕ ਹੈ ਜਾਂ ਨਹੀਂ ਠੀਕ। ਇਸੇ ਕਰਕੇ ਅੱਜ ਧੰਨਵਾਦ ਦੇ ਪਾਤਰ ਨੇ, ਵਧਾਈ ਦੇ ਪਾਤਰ ਨੇ ਵੀਰ ਹੁਣੀ, ਸਰਪੰਚ ਹੁਣੀ, ਜਿਨ੍ਹਾਂ ਨੇ ਇਹ ਆਪਣੇ ਨਗਰ ਦੇ ਵਿੱਚੋਂ ਉਪਰਾਲਾ ਕੀਤਾ, ਪਹਿਲ ਕੀਤੀ ਇਸ ਬੱਚੇ ਵਾਸਤੇ। ਕਿਉਂਕਿ ਘਰੇ ਇਹ ਤਾਂ ਬੰਨ੍ਹ ਕੇ ਰੱਖਦੇ ਸੀ ਬੱਚੇ ਨੂੰ, ਬੰਨ੍ਹ ਦਿੰਦੇ ਸੀ, ਕੁੱਟਦੇ ਵੀ ਬਹੁਤ ਜ਼ਿਆਦਾ ਹੀ ਕੁੱਟਦੇ ਸੀ। ਤੇ ਵੀਰ ਉਹਨਾਂ ਨੇ ਆਪਣਾ ਫਰਜ਼ ਸਮਝਦੇ ਅੱਜ ਇਸ ਬੱਚੇ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਪਹੁੰਚਦਾ ਕੀਤਾ ਵਾ। ਤੇ ਬਸ ਅਰਦਾਸ ਕਰਿਓ ਸੁਮਨਪ੍ਰੀਤ ਇੱਥੇ ਸਾਡੇ ਕੋਲ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਇੱਕ ਇਹ ਮਾਸੂਮ ਬੱਚਾ, ਇਹਦੀ ਮਾਸੂਮੀਅਤ ਨੂੰ ਅਸੀਂ ਬਰਕਰਾਰ ਰੱਖ ਸਕੀਏ। ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਹਿੰਮਤ ਬਖਸ਼ਣ ਵੀ ਅਸੀਂ ਇੱਕ ਇਸ ਬੱਚੇ ਦੇ ਮਾਂ-ਬਾਪ ਵਾਂਗ ਇਹਦੀ ਸੇਵਾ ਕਰ ਸਕੀਏ। ਔਰ ਵਾਹਿਗੁਰੂ ਗੁਰਦੀਪ ਸਿੰਘ ਨੂੰ ਤੇ ਜੋਤੀ ਭੈਣ ਨੂੰ ਵੀ ਸੁਮੱਤ ਬਖਸ਼ਣ ਵੀ ਇਹ ਵੀ ਠੀਕ ਹੋਣ, ਤੰਦਰੁਸਤ ਹੋਣ, ਇੱਕ ਚੰਗਾ ਜੀਵਨ ਬਤੀਤ ਕਰਨ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਸ਼ੁਕਰੀਆ ਤੁਹਾਡਾ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਜਿਹੜੇ ਇੰਨੀ ਸੇਵਾ ਤੁਸੀਂ ਕਰ ਰਹੇ ਹੋ, ਧੰਨਵਾਦ ਹੀ ਆ ਵੀ ਬੱਚੇ ਦੇ ਬਹੁਤ ਮਾੜੇ ਹਾਲਾਤ ਸੀਗੇ, ਪਹਿਲਾਂ ਤੁਹਾਨੂੰ ਸਾਰਾ ਦੱਸਿਆ।
ਜੀ ਜੀ ਬਾਈ
ਚਲੋ ਇਹਦੀ ਵਧੀਆ ਜ਼ਿੰਦਗੀ, ਚਲੋ ਇੱਥੇ ਅਸੀਂ ਚਾਹੁੰਦੇ ਹਾਂ ਵੀ ਵਧੀਆ ਠੀਕ ਹੀ ਹੋ ਸਕਦਾ ਠੀਕ ਹੋ ਜਾਓ। ਪਹਿਲਾਂ ਇਹਦੀ ਕਾਉਂਸਲਿੰਗ ਵੀ ਨਹੀਂ ਚੰਗੇ ਤਰੀਕੇ ਨਾਲ ਹੋਈ, ਸ਼ਾਇਦ ਚਲੋ ਵਧੀਆ ਇੱਥੇ ਬੱਚਿਆਂ 'ਚ ਦੂਸਰਿਆਂ 'ਚ ਰਹੂਗਾ।
ਜੀ ਜੀ ਨਹੀਂ ਕੋਈ ਨਹੀਂ ਜੀ,
ਚਲੋ ਡਾਕਟਰ ਸਾਹਿਬ ਵੀ ਇਹਨੇ ਇਹਦਾ ਧਿਆਨ ਰੱਖਣਗੇ ਸਾਰਾ। ਚਲੋ ਅਸੀਂ ਤਾਂ ਨੇ ਬਹੁਤ ਵਧੀਆ, ਵਾਹਿਗੁਰੂ ਇਹ ਠੀਕ ਹੋ ਜੇ ਤਾਂ ਸਾਡੇ ਪਿੰਡ ਆ, ਅਸੀਂ ਤਾਂ ਨੇ ਠੀਕ ਹੋ ਕੇ ਆਵੇ ਸਾਡੇ ਕੋਲ। ਘਰ ਬਾਰ ਇਹਨਾਂ ਹੈਗਾ ਇਹਨਾਂ ਕੋਲੇ ਚਲਾ ਕੇ ਬਣਨ ਵਾਲਾ, ਉਹ ਹੌਲੀ ਹੌਲੀ ਬਣ ਜਾਊਗਾ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਹੋ ਜਾਊ।
ਹੋ ਜੂ ਸਭ ਕੁਝ, ਹੋ ਜੂ ਸਭ ਕੁਝ ਹੋ ਜੂ।
ਧੰਨਵਾਦ ਭਾਈ ਸਾਹਿਬ ਤੁਹਾਡਾ ਬਹੁਤ ਵਾਹਿਗੁਰੂ ਜੀ।
ਵਾਹਿ ਖਾਲਸਾ ਵਾਹਿਗੁਰੂ।